ਖਾਲਸਾ ਸਜਾਉਣਾ, ਝੰਡਾ ਸਿੱਖੀ ਦਾ ਚੜ੍ਹਾਉਣਾ, ਪੰਥ ਖਾਲਸਾ ਸਜਾਉਣਾ, ਝੰਡਾ ਸਿੱਖੀ ਦਾ ਚੜ੍ਹਾਉਣਾ। ਅਨੰਦਪੁਰ ਚ ਖੰਡੇ ਨੂੰ ਹੱਥ ਫੜ ਕੇ ਬਾਜਾਂ ਵਾਲਾ ਵਾਜਾਂ ਮਾਰਦਾ। ਸਿੰਘਾਂ ਨੂੰ ਮੈਦਾਨ ਵਿੱਚ ਖੜ ਕੇ ਬਾਜਾਂ ਵਾਲਾ ਵਾਜਾਂ ਮਾਰਦਾ, ਬਾਜਾਂ ਵਾਲਾ ਵਾਜਾਂ ਮਾਰਦਾ। ਪੈ ਗਈ ਮੈਨੂੰ ਲੋੜ ਪੰਜਾਂ ਸਿਰਾਂ ਦੀ ਪਿਆਰਿਓ, ਦਿੱਲੀ ਦਸ਼ਮੇਸ਼ ਜੀ ਦੇ ਤਪਦੇ ਨੂੰ ਠਾਰਿਓ। ਉਹ ਮੁਖੋਂ ਬੋਲ ਕੇ ਜੈਕਾਰੇ, ਆਜੋ ਗੁਰੂ ਦੇ ਪਿਆਰੇ ਵੇ, ਬੋਲ ਕੇ ਜੈਕਾਰੇ, ਆਜੋ ਗੁਰੂ ਦੇ ਪਿਆਰੇ। ਨਾਰੇ ਜੋਸ਼ ਦੇ ਬੱਦਲ ਵਾਂਗੂੰ ਗੜਕੇ ਹੈ, ਬਾਜਾਂ ਵਾਲਾ ਵਾਜਾਂ ਮਾਰਦਾ। ਸਿੰਘਾਂ ਨੂੰ ਮੈਦਾਨ ਵਿੱਚ ਖੜ ਕੇ ਬਾਜਾਂ ਵਾਲਾ ਵਾਜਾਂ ਮਾਰਦਾ। ਹੋ ਤੀਸਰੀ ਵਾਰੀ ਦਸ਼ਮੇਸ਼ ਨੇ ਪੁਕਾਰਿਆ, ਕੀਮਤੀ ਵਕਤ ਹੀ ਤੁਸਾਂ ਦਿਲਾਂ ਚੋਂ ਵਿਸਾਰਿਆ। ਗਾਨੇ ਗੁੱਟਾਂ ਤੇ ਬੰਨ੍ਹਾ ਲੋ, ਲਾੜੀ ਮੌਤ ਨੂੰ ਵਿਆਹ ਲੋ। ਗਾਨੇ ਗੁੱਟਾਂ ਤੇ ਬੰਨ੍ਹਾ ਲੋ, ਲਾੜੀ ਮੌਤ ਨੂੰ ਵਿਆਹ ਲੋ। ਮੇਲਾ ਵੇਖ ਲੋ ਤੰਬੂ ਦੇ ਵਿੱਚ ਵੜ ਕੇ ਹੈ, ਬਾਜਾਂ ਵਾਲਾ ਵਾਜਾਂ ਮਾਰਦਾ। ਸਿੰਘਾਂ ਨੂੰ ਮੈਦਾਨ ਵਿੱਚ ਖੜ ਕੇ ਬਾਜਾਂ ਵਾਲਾ ਵਾਜਾਂ ਮਾਰਦਾ, ਬਾਜਾਂ ਵਾਲਾ ਵਾਜਾਂ ਮਾਰਦਾ। ਹੋ ਪੰਜ ਸਿੰਘ ਉੱਠੇ ਸੀਸ ਤਲੀਆਂ ਤੇ ਧਰ ਕੇ, ਜੀਵਨ ਹਵਾਲੇ ਦਸ਼ਮੇਸ਼ ਜੀ ਦੇ ਕਰਕੇ, ਜੀਵਨ ਹਵਾਲੇ ਦਸ਼ਮੇਸ਼ ਜੀ ਦੇ ਕਰਕੇ। ਹੋ ਤੰਬੂ ਵਿੱਚ ਲੈ ਲੈ ਜਾਵੇ, ਦਸ਼ਮੇਸ਼ ਗਲ ਲਾਵੇ, ਕੱਲੇ ਕੱਲੇ ਨੂੰ ਲੈ ਗਏ ਨੇ ਬਾਹੋਂ ਫੜ ਕੇ ਹੈ, ਬਾਜਾਂ ਵਾਲਾ ਵਾਜਾਂ ਮਾਰਦਾ, ਬਾਜਾਂ ਵਾਲਾ ਵਾਜਾਂ ਮਾਰਦਾ। ਖਾਲਸਾ ਸਜਾਉਣਾ, ਝੰਡਾ ਸਿੱਖੀ ਦਾ ਚੜ੍ਹਾਉਣਾ, ਪੰਥ ਖਾਲਸਾ ਸਜਾਉਣਾ, ਝੰਡਾ ਸਿੱਖੀ ਦਾ ਚੜ੍ਹਾਉਣਾ। ਅਨੰਦਪੁਰ ਚ ਖੰਡੇ ਨੂੰ ਹੱਥ ਫੜ ਕੇ ਬਾਜਾਂ ਵਾਲਾ ਵਾਜਾਂ ਮਾਰਦਾ। ਸਿੰਘਾਂ ਨੂੰ ਮੈਦਾਨ ਵਿੱਚ ਖੜ ਕੇ ਬਾਜਾਂ ਵਾਲਾ ਵਾਜਾਂ ਮਾਰਦਾ, ਬਾਜਾਂ ਵਾਲਾ ਵਾਜਾਂ ਮਾਰਦਾ। ਪੈ ਗਈ ਮੈਨੂੰ ਲੋੜ ਪੰਜਾਂ ਸਿਰਾਂ ਦੀ ਪਿਆਰਿਓ, ਦਿੱਲੀ ਦਸ਼ਮੇਸ਼ ਜੀ ਦੇ ਤਪਦੇ ਨੂੰ ਠਾਰਿਓ। ਉਹ ਮੁਖੋਂ ਬੋਲ ਕੇ ਜੈਕਾਰੇ, ਆਜੋ ਗੁਰੂ ਦੇ ਪਿਆਰੇ ਵੇ, ਬੋਲ ਕੇ ਜੈਕਾਰੇ, ਆਜੋ ਗੁਰੂ ਦੇ ਪਿਆਰੇ। ਨਾਰੇ ਜੋਸ਼ ਦੇ ਬੱਦਲ ਵਾਂਗੂੰ ਗੜਕੇ ਹੈ, ਬਾਜਾਂ ਵਾਲਾ ਵਾਜਾਂ ਮਾਰਦਾ। ਸਿੰਘਾਂ ਨੂੰ ਮੈਦਾਨ ਵਿੱਚ ਖੜ ਕੇ ਬਾਜਾਂ ਵਾਲਾ ਵਾਜਾਂ ਮਾਰਦਾ। ਹੋ ਤੀਸਰੀ ਵਾਰੀ ਦਸ਼ਮੇਸ਼ ਨੇ ਪੁਕਾਰਿਆ, ਕੀਮਤੀ ਵਕਤ ਹੀ ਤੁਸਾਂ ਦਿਲਾਂ ਚੋਂ ਵਿਸਾਰਿਆ। ਗਾਨੇ ਗੁੱਟਾਂ ਤੇ ਬੰਨ੍ਹਾ ਲੋ, ਲਾੜੀ ਮੌਤ ਨੂੰ ਵਿਆਹ ਲੋ। ਗਾਨੇ ਗੁੱਟਾਂ ਤੇ ਬੰਨ੍ਹਾ ਲੋ, ਲਾੜੀ ਮੌਤ ਨੂੰ ਵਿਆਹ ਲੋ। ਮੇਲਾ ਵੇਖ ਲੋ ਤੰਬੂ ਦੇ ਵਿੱਚ ਵੜ ਕੇ ਹੈ, ਬਾਜਾਂ ਵਾਲਾ ਵਾਜਾਂ ਮਾਰਦਾ। ਸਿੰਘਾਂ ਨੂੰ ਮੈਦਾਨ ਵਿੱਚ ਖੜ ਕੇ ਬਾਜਾਂ ਵਾਲਾ ਵਾਜਾਂ ਮਾਰਦਾ, ਬਾਜਾਂ ਵਾਲਾ ਵਾਜਾਂ ਮਾਰਦਾ।
ਹੋ ਪੰਜ ਸਿੰਘ ਉੱਠੇ ਸੀਸ ਤਲੀਆਂ ਤੇ ਧਰ ਕੇ, ਜੀਵਨ ਹਵਾਲੇ ਦਸ਼ਮੇਸ਼ ਜੀ ਦੇ ਕਰਕੇ, ਜੀਵਨ ਹਵਾਲੇ ਦਸ਼ਮੇਸ਼ ਜੀ ਦੇ ਕਰਕੇ। ਉਹ ਤੰਬੂ ਵਿੱਚ ਲੈ ਲੈ ਜਾਵੇ, ਦਸ਼ਮੇਸ਼ ਗਲ ਲਾਵੇ, ਕੱਲੇ ਕੱਲੇ ਨੂੰ ਲੈ ਗਏ ਨੇ ਬਾਹੋਂ ਫੜ ਕੇ। ਬਾਜਾਂ ਵਾਲਾ ਵਾਜਾ ਮਾਰਦਾ, ਬਾਜਾਂ ਵਾਲਾ ਵਾਜਾ ਮਾਰਦਾ।